ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ।
ਵਾਹਿਗੁਰੂ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਪ ਜੀ ਦੀ ਅਪਾਰ ਬਖਸ਼ਿਸ਼ ਸਦਕਾ ਪਾਤਸ਼ਾਹ ਜੀਓ, ਖੁੱਡਾ ਨਗਰ ਨਿਵਾਸੀ ਸਾਧ ਸੰਗਤ, ਰਜੀਆ ਨੱਥਾ ਜੀ ਸਾਧ ਸੰਗਤ ਨੇ ਰਲ ਮਿਲ ਕੇ ਹੜ੍ਹ ਪੀੜਤ ਪਰਿਵਾਰਾਂ ਲਈ ਸਮੱਗਰੀ ਲੈ ਕੇ ਜਾਣ ਦੀ ਤਿਆਰੀ ਕੀਤੀ ਹੈ। ਪਾਤਸ਼ਾਹ ਜੀਓ, ਬੇਅੰਤ ਸੰਗਤਾਂ ਵੱਲੋਂ ਰਸਦਾਂ, ਮਾਇਆ, ਬਸਤਰ, ਹੋਰ ਆਟੇ ਦਾਣੇ ਨਾਲ ਸੇਵਾ ਕੀਤੀ ਹੈ। ਪਾਤਸ਼ਾਹ ਜੀ, ਕਿਰਪਾ ਕਰਨੀ, ਸਰਬੱਤ ਪਰਿਵਾਰਾਂ ਦੀ ਸੇਵਾ ਪ੍ਰਵਾਨ ਕਰਨੀ। ਆਗਿਆ ਬਖਸ਼ਿਸ਼ ਕਰੋ ਪਾਤਸ਼ਾਹੀ ਚਾਲੇ ਪਾਉਣ ਦੀ। ਕਿਰਪਾ ਕਰੋ, ਪੀੜਤ ਨੂੰ ਹੁਕਮਨਾਮਾ ਬਖਸ਼ ਕੇ ਨਿਹਾਲ ਕਰੋ। ਹੁਕਮ ਅਨੁਸਾਰ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰੋ। ਸਹੀ ਗੁਰਮੁਖ ਪਿਆਰਿਆਂ ਨਾਲ ਮੇਲੋ, ਜਿਨ੍ਹਾਂ ਮਿਲਿਆਂ ਆਪ ਜੀ ਦਾ ਨਾਮ ਚਿੱਤ ਆਵੈ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਏ ਮਨ ਹਰਿ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰਿ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਏ ਮਨ ਹਰਿ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰਿ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਹਉ ਹਰਿ ਕੈ ਸਦ ਬਲਿਹਾਰਣ, ਜਿਤ ਸੇਵਿਆ ਸੁਖ ਪਾਏ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਏ। ਮਹੱਲਾ ਤੀਜਾ। ਆਪੇ ਸੇਵਾ ਲਾਇਨ, ਆਪੇ ਬਖਸ਼ ਕਰੇ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਨਾਨਕ ਨਾਮ ਧਿਆਇਨ, ਤਿਨ ਨਿਜ ਘਰ ਬਾਸ ਹੈ। ਜੁਗ ਜੁਗ ਸੋਭਾ ਹੋਏ। ਪੌੜੀ। ਤੂੰ ਕਰਨ ਕਾਰਨ ਸਮਰੱਥ ਹੈ, ਕਰਤੇ ਮੈਂ ਤੁਝ ਬਿਨ ਅਵਰ ਨ ਕੋਈ। ਤੁਧ ਆਪੇ ਸ੍ਰਿਸ਼ਟ ਸਿਰਜੀਆ, ਆਪੇ ਫੁਨ ਗੋਈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਅਰਾਧਿਆ, ਸਭ ਆਖੋ ਧੰਨ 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 ਗੁਰ ਸੋਈ ਸੁਧ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਗੁਰਮੁਖ ਨਾਨਕ ਅਰਾਧਿਆ, ਸਭ ਆਖੋ ਧੰਨ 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 ਗੁਰ ਸੋਈ ਸੁਧ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਇਲਾਕਾ ਨਿਵਾਸੀ, ਹੁਸ਼ਿਆਰਪੁਰ ਦੀ ਸੰਗਤ, ਦੂਰਾਂ ਦੂਰਾਂ ਪਿੰਡਾਂ ਤੋਂ ਜਿਨ੍ਹਾਂ ਨੇ ਕਿ ਪਿੰਡ ਖੁੱਡੇ ਨੂੰ ਰਾਸ਼ਨ, ਪਾਣੀ, ਦਵਾਈਆਂ ਆਪਣੀਆਂ ਕਾਰਾਂ 'ਚ ਆ ਕੇ ਸੇਵਾ ਲਈ ਭੇਜੀਆਂ ਹਨ, ਸਾਰੇ ਹੀ ਇਲਾਕੇ ਦਾ, ਖਾਸ ਤੌਰ ਪਿੰਡ ਖੁੱਡਾ, ਗੁਰਦੁਆਰਾ ਜੀਟੀ ਰੋਡ, ਗੁਰਦੁਆਰਾ ਵੱਡੀ ਬਹੋੜ, ਗੁਰਦੁਆਰਾ ਜੀਆ ਨੱਥਾ, ਇਹ ਸਾਰੀਆਂ ਸੇਵਾਵਾਂ ਗੁਰੂ ਘਰ ਵੱਲੋਂ ਹੋਈਆਂ ਹਨ ਅਤੇ ਪਿੰਡ ਦੀਆਂ ਜੋ ਸੁਸਾਇਟੀਆਂ ਹਨ, ਉਹਨਾਂ ਨੇ ਵੀ ਵੱਧ ਤੋਂ ਵੱਧ ਸੇਵਾ ਕੀਤੀ ਹੈ। ਸੇਵਾ ਸਿੱਖ ਵੈਲਫੇਅਰ ਸੁਸਾਇਟੀ ਦੇ ਮੈਂਬਰ ਭਾਈ ਸਾਹਿਬ ਭਾਈ ਰਤਨ ਸਿੰਘ ਜੀ, ਜਿਨ੍ਹਾਂ ਵੱਲੋਂ ਵੀ ਬੇਅੰਤ ਮਾਇਆ, ਹੋਰ ਸੁਸਾਇਟੀਆਂ ਜੇਲ੍ਹ ਤੋਂ ਵੀ ਸਾਡੇ ਭਾਈ ਸਾਹਿਬ ਐਕਸੀਅਨ ਸਾਹਿਬ ਚਰਨਜੀਤ ਸਿੰਘ ਜੀ, ਜਿਨ੍ਹਾਂ ਨੇ ਸਾਡੀ ਅਗਵਾਈ ਕਰਨੀ ਹੈ, ਉਹਨਾਂ ਵੱਲੋਂ ਵੀ ਨਿਸ਼ਕਾਮ ਸੇਵਾ ਲਈ ਸਾਡੇ ਉਹ ਸੇਵਾਦਾਰ ਹਨ। ਚਰਨਜੀਤ ਸਿੰਘ ਜੀ ਐਕਸੀਅਨ, ਬਾਰ-ਬਾਰ ਉਹਨਾਂ ਦੀ ਕੋਠੀ ਹੈ, ਹਰ ਵਾਰੀ ਸਾਡੇ ਨਾਲ ਬੇਅੰਤ ਮਾਇਆ ਅਤੇ ਪਾਣੀ ਦੀਆਂ ਟਰਾਲੀਆਂ ਦੀ ਉਹਨਾਂ ਨੇ ਕਾਫੀ ਸੇਵਾ ਕੀਤੀ ਹੈ।
ਧੰਨਵਾਦ ਹੈ। ਔਰ ਆਪਣੇ ਘਰ 'ਚ ਬੈਠ ਕੇ ਦਿਲ ਵਿੱਚ ਉਹਨਾਂ ਦੇ ਪ੍ਰਤੀ ਅਰਦਾਸਾਂ ਕਰਨੀਆਂ ਕਿ ਮਹਾਰਾਜ ਉਹਨਾਂ ਤੋਂ ਇਹ ਸੰਕਟ ਦੀ ਘੜੀ ਦੂਰ ਹੋਵੇ, ਆਪਣੇ ਘਰਾਂ 'ਚ ਵਸਣ, ਆਪਣੇ ਉਹਨਾਂ ਦੇ ਕਾਰੋਬਾਰ। ਬਾਕੀ ਜਿਹਨਾਂ ਜਿਹਨਾਂ ਦੀ ਡਿਊਟੀ ਲੱਗੀ ਨੌਜਵਾਨਾਂ ਦੀ, ਉਹ ਆਪਣੀ ਆਪਣੀ ਟਰਾਲੀਆਂ 'ਚ ਬੈਠ ਕੇ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਹੀਂ ਕਰਨੀ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਜਾਣਾ। ਸੋ ਬਾਰੰਬਾਰ ਮੈਨੂੰ ਸਾਰਿਆਂ ਦਾ, ਖਾਸ ਤੌਰ ਤੇ ਗੁਰਦੁਆਰਾ ਜੀਟੀ ਰੋਡ ਭਾਈ ਸਾਹਿਬ ਜਿਤਨੇ ਵੀ ਹਨ, ਇਹਨਾਂ ਦੇ ਸੇਵਾਦਾਰਾਂ ਤੋਂ ਬਹੁਤ ਬਹੁਤ ਧੰਨਵਾਦ। ਹੁਣ ਚਾਲੇ ਪਾਏ ਜਾਣਗੇ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਰਾਸ਼ਨ ਪਾਣੀ, ਕੱਪੜਾ ਅਤੇ ਹੋਰ ਦਵਾਈਆਂ ਦੀ ਸੇਵਾ ਪਿੰਡ ਖੁੱਡੇ ਤੋਂ ਜਾ ਰਹੀ ਹੈ ਜੀ। ਟਰਾਲੀਆਂ, ਚਾਰ ਟਰਾਲੀਆਂ ਜਾ ਰਹੀਆਂ। ਇਹ ਸਾਰਾ ਸਮਾਨ ਡਿਸਟ੍ਰਿਕਟ ਗੁਰਦਾਸਪੁਰ, ਡੇਰਾ ਬਾਬਾ ਨਾਨਕ ਨੂੰ ਜਾਣਾ ਹੈ ਜੀ। ਲੋੜਵੰਦਾਂ ਦੀ ਮਦਦ ਕੀਤੀ ਜਾਵੇਗੀ। ਜਿੱਥੇ ਜਿੱਥੇ ਸਮਾਨ ਦੀ ਲੋੜ ਆ, ਉੱਥੇ ਉੱਥੇ ਸਮਾਨ ਪਹੁੰਚਾਇਆ ਜਾਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਹ ਦਾ ਲੰਗਰ ਚੱਲਦਾ ਪਿਆ ਜੀ, ਚਾਹ ਦਾ ਲੰਗਰ। ਸੰਗਤ ਜੀ, ਇਹ ਰਮਦਾਸ ਦਾ ਇਲਾਕਾ ਹੈ ਜੀ।
ਸਾਰਾ ਪਾਣੀ ਪਾਣੀ ਹੋਇਆ ਪਿਆ। ਗੁੱਜਰਾਂ ਦੇ ਕੋਲਾ, ਇਹ ਵੀ ਪਾਣੀ ਦੇ ਵਿੱਚ ਹੀ ਡੁੱਬੇ ਹੋਏ ਸਾਰੇ। ਦੇਖੋ ਜੀ, ਡੰਗਰਾਂ ਦਾ ਕੋਈ ਪਤਾ ਨਹੀਂ, ਡੰਗਰ।
ਆਹ ਦੇਖ ਲਓ ਜੇ ਹੈਗੇ ਤਾਂ ਕੋਈ ਦਵਾਈਆਂ ਵਾਲੇ।
ਲਓ ਜੀ।
ਪਿੱਛੇ ਫੁੱਲ ਮੀਂਹ ਤੇ ਪਤਾ ਹੀ ਟਰੈਕਟਰ ਕਿੱਦਾਂ ਚਲਾਉਂਦੇ, ਉਹ ਜ਼ੋਰ ਦਾ ਸੱਟ ਮਾਰਨ ਵਾਲਾ।
ਅੱਛਾ, ਅੱਛਾ। ਨਹੀਂ, ਇੱਥੇ ਨਾ ਹੈ ਤੇ ਇਦਾਂ ਦੀ ਕਿਣਮਣ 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 ਸਵੇਰ ਦੀ।
ਰਾਹਤ।
ਨਹੀਂ, ਨਹੀਂ। ਅੱਛਾ।
ਦਰਿਆ ਉੱਤੇ ਜਿਹੜੇ ਚੜ੍ਹੇ ਨਾ, ਉਹਦੇ ਬੜਾ ਤਕੜਾ ਮੀਂਹ।
ਉਹਦੇ ਨਾਲ ਸੰਪਰਕ ਨਹੀਂ ਹੋਇਆ ਮੁੜ ਕੇ। ਉਹ ਜੋਗਾ ਸਿੰਘ ਨਾਲ। ਮੈਨੂੰ ਸਵੇਰੇ ਕੀਤਾ ਜੋਗਾ ਸਿੰਘ ਨੇ ਫੋਨ।
ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨਾਲ ਲੈ ਕੇ ਡੇਰਾ ਬਾਬਾ ਨਾਨਕ ਸੰਗਤਾਂ ਪਹੁੰਚ ਚੁੱਕੀਆਂ ਹਨ।
ਮੇਰਾ ਫੋਨ ਤੇ ਸੰਪਰਕ ਉਹਦੇ ਨਾਲ ਹੋਇਆ। ਫੋਨ ਕਰਿਓ ਤੇ ਹੁਣ ਫੋਨ
ਔਰ ਜਿੰਨਾ ਵੀ ਏਰੀਆ ਸਾਰਾ ਡੁੱਬਿਆ, ਬੜੀਆਂ ਬੜੀਆਂ ਕੋਠੀਆਂ ਦੇ ਛੱਤਾਂ ਤੱਕ ਪਾਣੀ ਗਿਆ ਹੋਇਆ। ਸਾਰੇ ਲੋਕਾਂ ਦਾ ਸਾਰਾ ਸਮਾਨ ਹੀ ਜੋ ਕਿ ਬੜੇ ਨੁਕਸਾਨ ਦੇ ਵਿੱਚ ਹੋ ਗਿਆ। ਔਰ ਜਿਤਨਾ ਵੀ ਜਾਨੀ ਮਾਲੀ ਤੋਂ ਬਚਾਅ ਰਿਹਾ, ਔਰ ਡੰਗਰਾਂ ਦਾ ਜ਼ਿਆਦਾ ਨੁਕਸਾਨ ਹੈ। ਔਰ ਦੂਰ ਦੂਰ ਤੋਂ ਸੰਗਤਾਂ ਪੰਜਾਬ ਤੋਂ ਇਹਨਾਂ ਦੇ ਵਾਸਤੇ ਅੰਨ, ਪਾਣੀ, ਪਸ਼ੂਆਂ ਲਈ ਚਾਰਾ। ਸਾਨੂੰ ਲਗਾਤਾਰ ਇੱਕ ਮਹੀਨਾ ਆਉਂਦੇ ਰਵਾਂਗੇ ਤਾਂ ਹੀ ਬਚਾਅ ਹੋਵੇਗਾ। ਤੇ ਸਮੂਹ ਪੰਜਾਬ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਡੇਰਾ ਬਾਬਾ ਨਾਨਕ ਦੇ ਬੰਨੇ ਤੇ ਆ ਕੇ ਪੱਖੋਵਾਲ ਪਿੰਡ, ਪੱਖੋਵਾਲ ਤੋਂ ਜਿਤਨੇ ਵੀ ਪਿਛਲੇ ਪਿੰਡ ਹਨ, ਉੱਥੇ ਸਾਨੂੰ ਵੱਧ ਤੋਂ ਵੱਧ ਅਸੀਂ ਪਸ਼ੂਆਂ ਦੇ ਚਾਰਾ, ਸੁੰਦਰ ਕੱਪੜੇ, ਕੰਬਲ, ਕਿਉਂਕਿ ਸਾਰਾ ਕੁਝ ਭਿੱਜ ਚੁੱਕਾ ਹੈ। ਉਹ ਵੱਧ ਤੋਂ ਵੱਧ ਪੀਣ ਦੇ ਪਾਣੀ ਦੀ ਵੀ ਆਪਾਂ ਕਰੀਏ, ਕਿਉਂਕਿ ਸਮਰਸੀਬਲ ਮੋਟਰਾਂ ਜਿਹੜੀਆਂ ਭਿੱਜ ਗਈਆਂ, ਭਿੱਜਣ ਕਰਕੇ ਸਾਰੀਆਂ ਹੀ ਆਪਾਂ ਪਾਣੀ, ਪੀਣ ਵਾਲਾ ਪਾਣੀ ਦੀ ਬਹੁਤ ਦਿੱਕਤ ਆ, ਉਹਦੀ ਵੀ ਵੱਧ ਤੋਂ ਵੱਧ ਪਾਣੀ ਵੀ ਭੇਜਿਆ ਜਾਵੇ। ਤੇ ਸਾਰਿਆਂ ਦਾ ਬਹੁਤ ਧੰਨਵਾਦ ਆ, ਜਿੰਨੇ ਵੀ ਪੰਜਾਬ ਤੋਂ ਲੋਕ ਆ ਕੇ ਇੱਥੇ ਸੇਵਾ ਕਰ ਰਹੇ ਹਨ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਔਰ ਖੁੱਡੇ ਦੀ ਸੰਗਤ, ਜੀਆ ਨੱਥਾ, ਰਲਣਾ, ਰਾਵਾਂ ਦੇ ਸੇਵਾਦਾਰ ਇੱਥੇ ਪਹੁੰਚੇ ਹਨ, ਜਿਨ੍ਹਾਂ ਨੇ ਆਪਣੇ ਨਾਲ ਚਾਰਾ, ਕੱਪੜੇ ਔਰ ਅੰਨ ਵਸਤਰ ਲਿਆਏ ਹਨ। ਖਾਣ ਦਾ ਸਮਾਨ ਸਾਰਾ ਆਇਆ ਹੈ। ਤੇ ਭਾਈ ਸਾਹਿਬ ਕੁਲਦੀਪ ਸਿੰਘ ਜੀ ਬਾਜਵਾ, ਅਤੇ ਉਹਨਾਂ ਦੇ ਭਾਈ, ਭਾਈ ਸਤਨਾਮ ਸਿੰਘ ਜੀ, ਉਹਨਾਂ ਦੇ ਗ੍ਰਹਿ ਵਿਖੇ ਸਾਡੀਆਂ ਟਰਾਲੀਆਂ ਆ ਗਈਆਂ ਹਨ। ਜਿਨ੍ਹਾਂ ਜਿਨ੍ਹਾਂ ਸੱਜਣਾਂ ਕੋਲ ਕੁਝ ਨਹੀਂ ਹੈ, ਜਿਨ੍ਹਾਂ ਨੂੰ ਨਹੀਂ ਮਾਲ ਪਹੁੰਚਿਆ, ਇਹ ਉਹਨਾਂ ਦੇ ਡੇਰੇ ਆ ਕੇ ਦਵਾਈਆਂ, ਹੋਰ ਰਸਤਾ ਜੋ ਖਾਣ ਦਾ ਸਮਾਨ, ਕੱਪੜਾ ਲੀੜਾ, ਪੱਠੇ, ਖੁਰਾਕ ਪਸ਼ੂਆਂ ਦੀ ਉਹ ਲੈ ਸਕਦੇ ਹਨ। ਕੁਲਦੀਪ ਸਿੰਘ ਜੀ ਬਾਜਵਾ, ਸਤਨਾਮ ਸਿੰਘ ਜੀ ਉਹਨਾਂ ਦੇ ਬ੍ਰਦਰ, ਉਹਨਾਂ ਦੇ ਕੋਠੀਆਂ ਤੇ ਸਾਡੀਆਂ ਟਰਾਲੀਆਂ ਪਹੁੰਚਣਗੀਆਂ। ਸਿਰਫ ਲੋੜਵੰਦ ਆਉਣ, ਇਹ ਨਹੀਂ ਕਿ ਆਪਣੇ ਘਰਾਂ 'ਚ ਅਸੀਂ ਸਟਾਕ ਕਰਕੇ ਮੁੜ ਕੇ ਵੇਚ ਦਈਏ। ਜਿਹੜੇ ਜਿਹੜੇ ਲੋੜਵੰਦਾਂ ਨੂੰ ਨਹੀਂ ਪਹੁੰਚਿਆ ਸਮਾਨ, ਉਹਨਾਂ ਦੇ ਉੱਤੇ ਗ੍ਰਹਿ ਵਿਖੇ ਪਹੁੰਚ ਕੇ ਦਵਾਈ, ਕੱਪੜੇ, ਪਸ਼ੂਆਂ ਦਾ ਚਾਰਾ ਲਿਜਾ ਸਕਦੇ ਹਨ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦੇਖ ਸਕਦੇ ਹੋ ਜੀ, ਪਾਣੀ ਪਾਣੀ ਹੋਇਆ ਪਿਆ ਸਾਰੇ ਪਾਸੇ।
ਲੱਗਦੇ ਇੱਥੇ ਤੇ ਰੱਸਾ ਬੜਾ ਏਡਾ ਮੋਟਾ ਰੱਸਾ ਲਿਆਂਦਾ ਸੀਗਾ। 15-20 ਮੱਝਾਂ ਸੀਗੀਆਂ, ਕੋਲ 100 ਬੰਦਾ ਇੱਥੇ ਖਲੋਤਾ ਹੋਣਾ ਤੇ ਭਈਆ ਤਾਰੀ ਬੜੀ ਜਾਣਦਾ ਸੀ, ਉਹ ਤਾਰੀ ਉੱਤੇ ਰੱਸਾ ਰੱਖ ਕੇ ਨਾ, ਰੱਸੇ ਨੂੰ ਫੜ ਫੜ ਕੇ ਮੱਝਾਂ ਲੈ ਲੈ ਕੇ ਇੱਥੇ ਆਉਂਦੇ ਸੀ। ਤਾਰੀ ਜਾਣ।
ਕਿੰਨੇ ਕੁ ਦਿਨ ਰਿਹਾ ਪਾਣੀ?
ਹਾਂਜੀ, ਪਾਣੀ ਰਿਹਾ ਜੇ ਤਕਰੀਬਨ 2 ਦਿਨ ਰਿਹਾ ਜੀ ਵੈਸੇ।
ਕਿੰਨੀ ਤਰੀਕ ਨੂੰ ਆਇਆ?
ਇਹ ਆਇਆ ਸੀਗਾ ਜੀ ਆਪਣਾ 25 ਤੇ 26 ਦੀ ਰਾਤ ਦੇ ਵਿੱਚ।
ਲਗਾਤਾਰ ਮੀਂਹ ਪਿਆ।
ਹਾਂਜੀ, ਹਾਂਜੀ, 25-26 ਦੀ ਰਾਤ ਦੇ ਵਿੱਚ।
ਹੁਣ ਵੀ
ਜੀ ਪਾਣੀ ਉਹ ਚਲ ਗਿਆ, ਪਾਣੀ ਦਰਿਆ ਤੋਂ ਡਾਊਨ?
ਹੁਣ ਦਰਿਆ ਤੋਂ ਹੁਣ ਡਾਊਨ ਆ, ਦਰਿਆ ਤੋਂ ਡਾਊਨ ਆ। ਇਹ ਅੱਠ ਥਾਵਾਂ, ਅੱਠ ਥਾਵਾਂ ਤੋਂ
ਕਿੱਥੇ ਕੱਖ ਹੋ ਜਾਣਾ ਕੰਮ ਇਹਦਾ।
ਨਾ ਜੀ ਨਾ, ਕਿੱਥੇ। ਇਹ ਹੁਣ ਉਹ ਸੈਂਸਰ ਪੈ ਗਿਆ ਨਾ, ਇਹ ਲੈਣੇ ਨੇ ਠੇਕੇ ਹੁਣ ਇਹਨਾਂ ਨੇ ਜਿਹੜੇ ਐਮਐਲਏ ਹੋਏ ਆ, ਦੂਜੇ ਤੀਜੇ ਦਾ ਠੇਕੇ ਇਹਨਾਂ ਕੀ ਕਰਨਾ ਵੀ ਇਹਨਾਂ ਨੇ ਉਹ ਰੇਟ
ਸਾਡੇ ਬਾਅਦ ਔਖਾ ਇੱਧਰ। ਨਿਕਲਦਾ ਨਹੀਂ ਨਾ ਪਾਣੀ ਕਿਸੇ ਪਾਸੇ ਨੂੰ।
ਹਾਂ, ਬਸ ਉਹ ਇੱਕ ਜ਼ਿਆਦਾ ਸਾਨੂੰ ਮਾਰਿਆ ਆ ਜਿਹੜਾ ਹੈਗਾ, ਇਹ ਬਹੁਤ ਜ਼ਿਆਦਾ
ਕਰਦਾ ਨਾ ਇਹਨਾਂ ਪਾਣੀ ਤੋਂ।
ਉਹਦਾ ਕਰਕੇ ਇਹਨੇ ਸਾਡੇ ਪਿੰਡ, ਸਾਡੇ ਇੱਧਰਲੇ ਪਿੰਡ ਨਹੀਂ ਗਏ, ਇਹ
ਇਹਦੇ ਨਾਲ ਹੀ ਗਏ।
ਭਾਈ ਨੂੰ ਪਤਾ ਹੀ ਆ, ਉਹ ਜਾ ਕੇ ਚਲੋ ਭਾਈ ਦੇ ਘਰ ਆ ਘਰ ਲੈ ਜਾਓ ਉਹਨਾਂ ਨਾਲ। ਉੱਥੇ ਹੁਣ ਚੱਲੇ ਨੂੰ ਲੈ ਕੇ ਤੁਸੀਂ ਕੀ ਕਰਨਾ? ਅਸੀਂ ਵੀ ਆਏ ਭਾਈ ਕੇ ਘਰ।
ਇੱਥੋਂ ਹੀ ਜਾਣਾ?
ਆਹੋ, ਆ ਸਿੱਧੇ ਰਸਤੇ। ਆਹੋ, ਆ ਜਾਓ, ਤੁਰ ਕੇ ਚੱਲੀਏ, ਆ ਜਾਓ। ਉਹ ਲੈ ਜਾਓ ਉਹਨਾਂ ਨਾਲ ਇੱਥੇ।
ਆਉਣ ਵਾਲਾ ਪਾਣੀ ਹੈਗਾ, ਆਉਣਾ ਬੜਾ ਹੈਗਾ ਰਸਤਾ ਨਿਕਲਣ ਵਾਲਾ।
ਆਹ ਤਾਂ ਕੱਚੀ ਹੈਗੀ ਆ, ਬੰਦਾ ਪਾਰਟੀ ਜ਼ਿਆਦਾ, ਇਹਨੂੰ ਸਾਲਾ ਕੌਣ ਪਾੜੂਗਾ?
ਹਾਂ, ਸੱਚੇ।